ਬਾਈ ਜੀ, ਸਵਾਗਤ ਤੁਹਾਡਾ ਆਪਣੇ ਚੈਨਲ ਤੇ ਜੀ।
ਸਵਾਗਤ ਹੈ ਜੀ ਆਪਣਾ, welcome ਹੈ ਤੁਹਾਨੂੰ।
ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਤੇ ਆਪਣਾ ਐਡਰੈਸ ਦੱਸ ਦਿਓ ਜੀ।
ਆਪਣਾ ਨਾਮ ਮਨਪ੍ਰੀਤ ਹੈ ਜੀ।
ਠੀਕ ਹੈ ਜੀ।
ਆਪਣਾ ਪਿੰਡ ਫੁੱਲੋ ਹੈ, ਹਰਿਆਣੇ ਚ ਡੱਬਵਾਲੀ ਤਹਿਸੀਲ ਹੈ।
ਠੀਕ ਹੈ ਜੀ। ਆਪਣੇ ਕੋਲ ਫਾਰਮ ਟਰੈਕ ਨੇ ਜੀ ਦੋ?
ਹਾਂਜੀ ਹਾਂਜੀ, ਫਾਰਮ ਸੱਠ ਹੀ ਲੈਂਦੇ ਆਪਾਂ, ਫਾਰਮ ਸੱਠ ਹੀ ਹੁੰਦੇ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ।
ਇਹ ਕਿੰਨਾ ਮਾਡਲ ਟਰੈਕਟਰ ਹੈ ਜੀ?
ਇਹ ਆਪਣੇ ਕੋਲ ਚਾਰ ਮਾਡਲ ਆ ਜੀ।
ਚਾਰ ਮਾਡਲ, ਹਰਿਆਣਾ ਹਰਿਆਣਾ ਨੰਬਰ ਹੈ ਜੀ।
ਹਾਂਜੀ, ਟਾਇਰ ਹਰਿਆਣਾ ਨੰਬਰ ਹੈ ਜੀ।
ਟਾਇਰ ਲੁੱਕ ਨਵੇਂ ਨੇ ਚਾਰੇ ਜੀ।
ਹਾਂ, ਟਾਇਰ ਜਮਾ ਚਾਰੇ ਨਵੇਂ ਆ, ਬਿੱਲ ਮਾਲਕ ਦੇ ਨਾਮ ਦਾ ਮਿਲ ਜੂਗਾ ਜਿਹੜਾ ਆਪਾਂ ਤੋਂ ਖਰੀਦਦਾ।
ਠੀਕ ਹੈ ਜੀ।
ਹਾਂ, ਉਹਦੇ ਨਾਮ ਦਾ ਹੀ ਬਿੱਲ ਮਿਲ ਜੂ। ਜੇ ਕੇ ਦੇ ਚੰਗੇ ਟਾਇਰ ਆ, ਚਾਰੇ ਨਵੇਂ।
ਕਿਹੜੇ ਡਿਮਾਂਡ ਕਰਦੇ ਜੀ ਪਹਿਲੇ ਟਰੈਕਟਰ ਦੀ?
ਇਹਦੀ ਡਿਮਾਂਡ ਤਾਂ ਹੈਗੀ ਹੈ ਜੀ ਦੋ ਚਾਰ ਮਾਡਲ ਆ, ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ ਜੀ।
ਠੀਕ ਹੈ ਜੀ।
ਹਾਂ,
ਆਹ ਦੂਜੇ ਟਰੈਕਟਰ ਦੀ?
ਇਹ ਅੱਠ ਮਾਡਲ ਆ ਜੀ।
ਅੱਠ ਮਾਡਲ,
ਹਾਂ, ਟਾਇਰ ਮਗਰਲੇ ਨੇ ਨੱਬੇ ਪੈਸੇ ਆ, ਮੂਹਰਲੇ ਜਮਾ ਨਵੇਂ।
ਮੁਰਲੇ ਲੁੱਕ ਨਵੇਂ ਨੇ ਹੈ ਜੀ।
ਹਾਂ, ਦੋ ਪਚਾਸੀ, ਅੱਠ ਮਾਡਲ, ਹਰਿਆਣਾ ਨੰਬਰ।
ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂ, ਇੰਜਨ ਗੇਅਰ ਦਾ ਪੂਰੇ ਚੰਗੇ, ਦੋਨੇ ਟਰੈਕਟਰ ਘਰੇ ਵਾਹ ਕੇ ਲੈ ਜਾਣ ਆਪਣਾ ਦੀ।
ਠੀਕ ਹੈ ਜੀ। ਜਿਹੜੇ ਕਿਤੇ ਪੂਰੇ ਐਨਕਾਂ ਵਰਗੇ ਨੇ ਜੀ।
ਹਾਂ ਹਾਂ, ਪੂਰੇ ਚੰਗੇ ਟਰੈਕਟਰ।
ਵੀਰ ਜੀ, ਆਪਣਾ ਕੰਟੈਕਟ ਨੰਬਰ ਤੇ ਐਡਰੈਸ ਬੋਲ ਦਿਓ ਜੀ।
ਆਪਣਾ ਨਾਮ ਮਨਪ੍ਰੀਤ ਹੈ, ਪਿੰਡ ਫੁੱਲੋ ਹੈ, ਸਤਾਸੀ ਜ਼ੀਰੋ ਇਕਿਆਸੀ ਤੀਹ ਸੱਤ ਸੌ ਅਠਵੰਜਾ ਇੱਕ ਹੀ ਨੰਬਰ ਆਪਣੇ ਕੋਲੇ।
ਠੀਕ ਹੈ, ਠੀਕ
ਤੇ ਹਾਂ, ਜਦੋਂ ਮਰਜ਼ੀ ਘਰੇ ਆ ਕੇ ਵਾਹ ਕੇ ਲੈ ਜਾਣ, ਚੈੱਕ ਕਰਕੇ ਲੈ ਜਾਣ ਟਰੈਕਟਰ।
ਠੀਕ ਹੈ, ਠੀਕ ਵੀਰ, ਧੰਨਵਾਦ ਤੁਹਾਡਾ, ਸਾਨੂੰ ਆਪਾਂ ਨੂੰ ਕੀਮਤੀ ਸਮਾਂ ਦਿੱਤਾ ਜੀ। ਵੀਰ ਉਹਨਾਂ ਦੀ
ਆ ਬੋਲ ਉਤਰ ਉਤਰ ਹੱਥ ਤੇ ਜਾ।
ਕੋਈ ਉੱਪਰ ਬੈਠੇ ਰਹੋ ਜੀ। ਬਾਈ ਜੀ, ਸਵਾਗਤ ਤੁਹਾਡਾ ਆਪਣੇ ਚੈਨਲ ਤੇ ਜੀ।
ਬਹੁਤ ਵਧੀਆ ਜੀ।
ਬਾਈ, ਸਭ ਤੋਂ ਬੜਾ ਆਪਣਾ ਸ਼ੁਭ ਨਾਮ ਦੱਸ ਦਿਓ ਜੀ। ਇਹ ਆਪਣਾ ਐਡਰੈਸ ਕੀ ਹੈ ਜੀ?
ਬਲਵੀ- ਬਲਵੀਰ ਸਿੰਘ। ਆਪਣਾ ਮਾਨਸਾ ਕੋਲੇ ਹੈ ਜੀ, ਬਾਰਾਂ ਕਿਲੋਮੀਟਰ ਦੂਰ, ਪੰਮੇ ਪੰਮੇ ਕਲਾਂ।
ਠੀਕ ਹੈ ਠੀਕ ਹੈ, ਠੀਕ ਹੈ ਜੀ। ਇਹ ਕਿੰਨਾ ਮਾਡਲ ਟਰੈਕਟਰ ਹੈ ਜੀ?
ਨੌ ਮਾਡਲ।
ਨੌ ਮਾਡਲ, ਹਰਿਆਣੇ ਦਾ ਨੰਬਰ ਹੈ ਜੀ।
ਨਾ, ਪੰਜਾਬ ਦਾ, ਮਾਨਸਾ ਦਾ ਨੰਬਰ।
ਪੰਜਾਬ ਮਾਨਸਾ ਦਾ ਨੰਬਰ ਆ, ਪੰਜਾਬ ਦਾ ਨੰਬਰ ਆ, ਨੌ ਮਾਡਲ। ਕਿੰਨੀ ਡਿਮਾਂਡ ਕਰਦੇ ਜੀ ਆਪਾਂ ਜੀ?
ਇਹ ਦੋ ਪਚਾਨਵੇਂ ਕਰ।
ਦੋ ਪਚਾਨਵੇਂ ਡਿਮਾਂਡ ਕਰਦੇ ਆ। ਬਾਕੀ ਕਾਪੀ ਕੁਪੀ ਨਾਲ ਦਊ ਜੀ?
ਕਾਪੀ, ਹਾਂ। ਨਾ ਦੇ।
ਠੀਕ ਹੈ ਜੀ। ਇੰਜਣ ਕਿਹੜੇ ਓਕੇ ਟਰੈਕਟਰ ਜੀ?
ਓਕੇ ਜੀ, ਹਾਂ, ਬਹੁਤ ਵਧੀਆ ਰੇਟ।
ਠੀਕ ਹੈ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਛਿਆਲੀ ਇਕਾਹਠ ਇੱਕ ਸੌ ਅਠੱਤਰ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ।
ਚੱਲ ਵੇਖੀ ਮਿੱਤਰੋ ਦੇਖੀ।
ਹੋਰ ਅਗਰ ਤੁਹਾਡਾ ਸਮਝ ਬਣਾ ਦਈਏ। ਬਾਈ ਜੀ, ਸਵਾਗਤ ਤੁਹਾਡਾ ਆਪਣੇ ਚੈਨਲ ਤੇ ਜੀ।
ਜੀ ਬਾਈ ਜੀ।
ਇਹ ਕਿੰਨਾ ਮਾਡਲ ਟਰੈਕਟਰ ਜੀ?
ਇਹ ਦੋ ਹਜ਼ਾਰ ਇੱਕ ਮਾਡਲ ਆ ਬਾਈ ਜੀ।
ਇੱਕ ਮਾਡਲ ਆ ਜੀ।
ਹਾਂਜੀ।
ਇਹ ਨੰਬਰ ਕਿੱਥੋਂ ਦਾ ਜੀ?
ਇਹ ਪੰਜਾਬ ਦਾ ਜੀ।
ਪੰਜਾਬ ਨੰਬਰ ਆ।
ਹਾਂਜੀ।
ਇੱਕ ਮਾਡਲ।
ਹਾਂਜੀ।
ਕਿੰਨੀ ਡਿਮਾਂਡ ਰੱਖੀ ਜੀ ਆਪਾਂ ਨੇ ਜੀ?
ਇਹਦੀ ਆਪਾਂ ਦੋ ਚਾਲੀ ਰੱਖੀ ਹੈ ਜੀ।
ਦੋ ਚਾਲੀ ਡਿਮਾਂਡ ਰੱਖਿਆ ਜੀ। ਠੀਕ ਹੈ ਜੀ। ਇੱਕ ਆਪਣਾ ਐਡਰੈਸ ਤੇ ਆਪਣਾ ਫੋਨ ਨੰਬਰ ਦੇ ਦਿਓ ਜੀ।
ਹਾਂਜੀ, ਆਪਣਾ ਫੋਨ ਨੰਬਰ ਹੈਗਾ ਨੜਿਨਵੇਂ ਅੱਠ ਸੌ ਬਿਆਸੀ ਚੌਂਹਠ ਪੰਜ ਸੌ ਸਤਾਰਾਂ, ਭਾਈ ਬਖਤੌਰ ਪਿੰਡ ਹੈ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ।
ਧੰਨਵਾਦ ਤੁਹਾਡਾ, ਆਪਾਂ ਨੂੰ ਕੀਮਤੀ ਸਮਾਂ ਦਿੱਤਾ ਜੀ।
ਸ਼ੁਕਰੀਆ ਬਾਈ ਜੀ।
ਆ ਜਾਂਦੇ ਪਏ ਉਹ ਆਪਾਂ ਦਾ ਮਾਡਲ, ਰੇਟ ਤੇ ਮਾੜੀ ਮੋਟੀ ਕੰਡੀਸ਼ਨ ਕੰਡੀਸ਼ਨ ਦੱਸ ਦਿਓ ਜੀ। ਬਾਈ ਸਵਾਗਤ ਤੁਹਾਡਾ ਆਪਣੇ ਚੈਨਲ ਤੇ ਜੀ। ਬਾਈ, ਸਭ ਤੋਂ ਪਹਿਲਾਂ ਆਪਣਾ ਐਡਰੈਸ ਦੱਸ ਦਿਓ ਜੀ ਕੀ ਹੈ ਜੀ।
ਆਪਣਾ ਪਿੰਡ ਕੁੱਤੀ ਵਾਲਾ ਬਈ, ਮੋਟ ਮੰਡੀ ਕੋਲ।
ਠੀਕ ਹੈ ਜੀ। ਆਪਣਾ ਸ਼ੁਭ ਨਾਮ ਕੀ ਹੈ ਜੀ?
ਅਰਸ਼ਦੀਪ ਸਿੰਘ।
ਠੀਕ ਹੈ, ਅਰਸ਼ਦੀਪ ਸਿੰਘ ਜੀ, ਆਪਣਾ ਜਿਹੜਾ ਟਰੈਕਟਰ ਹੈ ਜੀ ਇਹ ਇਹ ਕਿੰਨਾ ਮਾਡਲ ਹੈ ਜੀ?
ਇਹ ਗਿਆਰਾਂ ਮਾਡਲ ਆ ਬਈ।
ਗਿਆਰਾਂ ਮਾਡਲ ਆ। ਨੰਬਰ ਕਿੱਥੋਂ ਦਾ ਜੀ ਇਹ?
ਪੰਜਾਬ ਬਈ।
ਪੰਜਾਬ ਨੰਬਰ ਆ।
ਹੂੰ।
ਤੇ ਸਾਰਾ ਰੀਜਨਲ ਆ ਜੀ।
ਸਾਰਾ ਓਰੀਜਨਲ ਆ। ਹਾਂ, ਓਕੇ ਓਕੇ ਸਾਰੇ ਬਸ।
ਕਾਪੀ ਕਾਗਜ਼ ਦਾ ਓਕੇ ਜੀ? ਕਿੰਨੀ ਡਿਮਾਂਡ ਰੱਖੀ ਆਪਾਂ ਟਰੈਕਟਰ ਦੀ?
ਆਪਾਂ ਤਿੰਨ ਲੱਖ ਮੰਗਦੇ ਆ ਬਈ।
ਤਿੰਨ ਲੱਖ ਮੰਗਦੇ ਜੀ।
ਹਾਂ।
ਠੀਕ ਹੈ, ਠੀਕ ਹੈ ਜੀ। ਬਾਕੀ ਆਪਣਾ ਐਡਰੈਸ ਤੇ ਠੀਕ ਹੈ, ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਐਡਰੈਸ ਆਪਣਾ ਬਈ ਕੁੱਤੀ ਵਾਲਾ। ਸਤੱਤਰ ਇੱਕ ਪਚਾਨਵੇਂ ਵੀਹ ਛੇ ਪਚਵੰਜਾ।
ਠੀਕ ਹੈ ਜੀ, ਧੰਨਵਾਦ ਦਾ ਆਪਣੇ ਕੀਮਤੀ ਸਮਾਂ ਦਿੱਤਾ ਜੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਜ਼ਿਲ੍ਹੇ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਖੜੇ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ, ਟਰੈਕਟਰ ਦਿਖਾ ਦਿਆ ਨਾਲੇ। ਉਰੇ ਬਾਈ ਜੀ ਨੇ ਆਪਣੇ ਨਾਲ, ਬਾਈ ਜੀ ਨੇ ਟਰਾਲੀਆਂ ਨੇ ਆਪਣਾ ਜੈਕ ਦੇ ਟਰਾਲੀਆਂ ਨੇ ਮਿੱਟੀ ਵਾਲੀਆਂ ਤੇ ਬੜੀਆਂ ਸੋਹਣੀਆਂ ਤੇ ਭਾਰੀ ਟਰਾਲੀਆਂ ਨੇ। ਗਿਆਰਾਂ ਗਿਆਰਾਂ ਛੇ ਹੈ ਨਾ ਜੀ, ਗਿਆਰਾਂ ਸਾਢੇ ਛੇ ਟਰਾਲੀਆਂ ਨੇ,
ਗਿਆਰਾਂ ਸਾਢੇ ਛੇ, ਤਿੰਨ ਫੁੱਟ ਉੱਚੀ ਹੈ,
ਤਿੰਨ ਫੁੱਟ ਉੱਚਾ ਵੱਡਾ ਇਹਨਾਂ ਦਾ ਆਪਣਾ ਬਾਹਰ ਜਿਹੜੀ ਵਿੱਚੋਂ ਹੁੰਦੀ ਹੈ।
ਪੈਂਤੀ ਟਨ ਦੇ ਪੰਪ ਆ, ਪੈਂਤੀ ਟਨ ਵਾਲਾ ਪੰਪ ਹੈ।
ਇਹਦੇ ਪਰ ਪੈਂਤੀ ਟਨ ਦਾ ਪੰਪ ਲੱਗਿਆ ਜੀ।
ਹਾਂ, ਪੈਂਤੀ ਟਨ ਵਾਲਾ ਪੰਪ ਲੱਗਿਆ ਹੋਇਆ। ਪੂਰੇ ਲੋਡ ਵਾਲੇ ਆਪਾਂ ਤਿਆਰ ਕਰਦੇ ਹਾਂ, ਬਿਨਾਂ ਲੋਡ ਤੋਂ ਆਪਾਂ ਕੋਈ ਟਰਾਲੀ ਵੇਚਦੇ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਇਹਨਾਂ ਚ ਇਹ ਆਪਣੇ ਆਪ ਤਿਆਰ ਕਰੇ ਹੋਏ ਨੇ?
ਹਾਂਜੀ ਹਾਂਜੀ।
ਆਪਣਾ ਵਜਨ ਵਜਨ ਕਿੰਨਾ ਕੁ ਜੀ ਇਹਨਾਂ ਦੇ ਵਿੱਚ?
ਇਹਨਾਂ ਅਠਾਰਾਂ ਕੁਆਟਲ ਹੁੰਦਾ ਜੀ, ਇੱਕ ਆਪਾਂ ਸਤਾਰਾਂ ਕੁਆਟਲ ਤਿਆਰ ਕਰਦੇ ਹਾਂ। ਜਿਹੜੀ ਸਤਾਰਾਂ ਕੁਆਟਲ ਤਿਆਰ ਕਰਦੇ ਹਾਂ, ਉਹ ਆਪਾਂ ਇੱਕ ਲੱਖ ਪੰਤਾਲੀ ਹਜ਼ਾਰ ਦੀ ਦੇ ਦਿੰਦੇ ਹਾਂ। ਜਿਹੜੀ ਅਠਾਰਾਂ 'ਚ ਹੁੰਦੀ ਹੈ, ਉਹ ਮੰਨ ਕੇ ਪਚਵੰਜਾ ਤੋਂ ਲੈ ਕੇ ਸੱਠ ਪੈਂਹਠ ਤੱਕ ਵਗ ਜਾਂਦੀ।
ਠੀਕ ਹੈ, ਠੀਕ ਹੈ ਜੀ। ਇੱਕ ਇਹਨਾਂ ਦਾ ਆਪਾਂ ਟਰਾਲੀ ਤੋਂ ਇਲਾਵਾ ਹੋਰ ਵੀ ਆਪਣਾ ਕੰਮ ਕੋਈ ਤਿਆਰ ਕਰਦੇ ਕਿ ਇਕੱਲਾ ਟਰਾਲੀ ਨਹੀਂ?
ਇਹਨੇ ਇਕੱਲਾ ਟਰਾਲੀ।
ਇਕੱਲਾ ਟਰਾਲੀਆਂ ਦਾ ਜੀ।
ਹਾਂਜੀ ਹਾਂ।
ਵੀਰੇ, ਆਪਣਾ ਆਪਣੀ ਫਰਮ ਦਾ ਐਡਰੈਸ?
ਹਾਂ, ਆ ਮੇਰਾ ਕਾਰਡ ਹੈ, ਕਾਰਡ ਨੋਟ ਕਰ, ਕਾਰਡ ਪਾ ਦਿਓ।
ਵੀਰੇ ਦਾ ਕਾਰਡ।
ਪਿੰਡ ਮੇਰਾ ਨੰਗਲ ਕਲਾਂ ਹੈ, ਜ਼ਿਲ੍ਹਾ ਮਾਨਸਾ ਹੈ, ਸਿੱਧੂ ਮੂਸੇਵਾਲੇ ਦੇ ਲਵੇ ਪੈਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅਠਾਨਵੇਂ ਇੱਕ ਪੰਜਾਹ ਪੰਤਾਲੀ ਪੰਜ ਪਚਾਨਵੇਂ ਮੇਰਾ ਨੰਬਰ ਹੈ, ਅਠਾਨਵੇਂ ਇੱਕ ਪੰਜਾਹ ਪੰਤਾਲੀ ਪੰਜ ਪਚਾਨਵੇਂ।
ਠੀਕ ਹੈ, ਆਪਾਂ ਉੱਥੇ ਹੀ ਟਰਾਲੀ ਤਿਆਰ ਕਰਦੇ ਹਾਂ ਜੀ।
ਹਾਂ, ਹਾਂਜੀ ਹਾਂਜੀ, ਨੰਗਲ 'ਚ, ਨੰਗਲ 'ਚ ਪਤਾ ਕਰ ਸਕਦੇ।
ਠੀਕ ਹੈ ਜੀ। ਵੀਰੇ, ਤੁਹਾਡਾ ਬਹੁਤ ਧੰਨਵਾਦ, ਤੁਹਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਜੀ, ਧੰਨਵਾਦ। ਹਾਂਜੀ ਵੀਰੋ, ਤੁਹਾਨੂੰ ਪਤਾ ਵੀ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ ਆਏ ਹੋਏ ਆ। ਤੁਸੀਂ ਦੇਖ ਸਕਦੇ ਹੋ ਵੀ ਉਹ ਟਰੈਕਟਰਾਂ ਦਾ ਆਪਣਾ ਹੜ੍ਹ ਆਇਆ ਪਿਆ ਤੇ ਆਪਣੇ ਚੈਨਲ ਤੇ ਲਗਾਤਾਰ ਟਰੈਕਟਰ ਦੇ ਜਿਹੜੇ ਵੀਡੀਓ ਹੁਣ ਤਾਂ ਆਉਣਗੇ ਆ, ਲਗਾਤਾਰ ਆਪਾਂ ਦਿਖਾਵਾਂਗੇ। ਤੇ ਆਪਾਂ ਨੇ ਚੁਣਵੇਂ ਚੁਣਵੇਂ ਟਰੈਕਟਰਾਂ ਦੇ, ਬੜੇ ਬੜੇ ਟਰੈਕਟਰਾਂ ਦੇ ਆਪਣੇ ਰੇਟ ਤੇ ਮਾਡਲ ਆਪਾਂ ਦੱਸਾਂਗੇ ਆਪਣੇ ਚੈਨਲ ਤੇ। ਜਿਹੜੇ ਮੇਰੇ ਵੀ ਟਰੈਕਟਰ ਸਲਾਹਾਂ ਨੇ, ਟਰੈਕਟਰ ਲੈਣਾ ਚਾਹੁੰਦੇ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਹਾਂਜੀ ਵੀਰੋ, ਆਪਣੇ ਨਾਲ ਬਾਈ ਜੀ ਨੇ, ਬਾਈ ਜੀ ਦਾ ਟਰੈਕਟਰ ਆ ਸੱਤ ਸੌ ਪੈਂਤੀ। ਇਹ ਟਰੈਕਟਰ ਹੈਗਾ ਜੀ ਦੋ ਹਜ਼ਾਰ ਮਾਡਲ ਆ ਤੇ ਦੋ ਲੱਖ ਜਿਹੜੀ ਡਿਮਾਂਡ ਆ ਬਾਈ ਨੇ ਰੱਖੀ ਹੈ। ਬਾਕੀ ਤੁਸੀਂ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਟਾਇਰ ਲਗਭਗ ਨਵੇਂ ਵਰਗੇ ਟਾਇਰ ਪਏ ਨੇ। ਬਾਈ, ਟਰੈਕਟਰ ਆਪਣਾ ਕਿੱਥੋਂ ਦਾ ਨੰਬਰ ਹੈ ਜੀ ਇਹ?
ਇਹ ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਹੈ ਜੀ।
ਹਾਂਜੀ।
ਆਰਸੀ ਵੱਲੋਂ, ਇੰਜਨ ਗੇਅਰ ਵੱਲੋਂ ਓਕੇ ਕੱਟ ਕਾਪੀ?
ਓਕੇ ਜੀ, ਓਕੇ ਓਕੇ।
ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਬਾਹਠ ਤਿੰਨ ਸੌ ਅਠਾਨਵੇਂ ਦਸ ਦੋ ਸੌ ਪੰਦਰਾਂ।
ਠੀਕ ਹੈ, ਐਡਰੈਸ ਕੀ ਹੈ ਜੀ ਆਪਣਾ ਜੀ?
ਸਦੋਹਾ ਪਿੰਡ ਆ ਜੀ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਬ్రో, ਤੇ ਬਾਈ ਜੀ ਨੇ ਆਪਣੇ ਨਾਲ, ਇਹਨਾਂ ਦਾ ਵੀ ਟਰੈਕਟਰ ਦਾ ਸੇਲ ਵਾਸਤੇ ਆ। ਬਾਈ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ ਜੀ। ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਸੀਰ ਸਿੰਘ ਜੀ, ਪਿੰਡ ਮਾਹੀ ਨੰਗਲ।
ਠੀਕ ਹੈ ਜੀ। ਇਹ ਕਿੰਨਾ ਮਾਡਲ ਟਰੈਕਟਰ ਹੈ ਜੀ?
ਸਤਾਰਾਂ ਜੀ।
ਸਤਾਰਾਂ ਮਾਡਲ ਹੈ ਜੀ। ਇਹ ਪਾਵਰ ਸਟੀਅਰਿੰਗ ਦੇ ਵਿੱਚ ਹੈ ਜੀ?
ਹਾਂਜੀ, ਪਾਵਰ ਸਟੀਅਰਿੰਗ।
ਠੀਕ ਹੈ ਜੀ। ਇਹ ਨੰਬਰ ਕਿੱਥੋਂ ਦਾ ਜੀ?
ਨੰਬਰ ਐਚ ਆਰ ਆਈ ਨਾਮ ਆ ਸਾਡੇ।
ਠੀਕ ਹੈ ਜੀ। ਕਿੰਨੇ ਦਾ ਟਰੈਕਟਰ ਦੇਣਾ ਜੀ ਆਪਾਂ ਨੇ?
ਨੈਟ ਫਿੱਟ ਦੇਵਾਂਗੇ ਜੀ ਪੰਜ ਲੱਖ ਦਸ ਹਜ਼ਾਰ।
ਪੰਜ ਦਸ ਦਾ ਜੀ।
ਹਾਂਜੀ।
ਠੀਕ ਹੈ, ਠੀਕ। ਆਪਣਾ ਇੱਕ ਵਾਰ ਤੋਂ ਐਡਰੈਸ ਤੇ ਆਪਣਾ ਨੰਬਰ ਬੋਲ ਦਿਓ ਜੀ।
ਪਿੰਡ ਮਾਹੀ ਨੰਗਲ ਜੀ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਠੀਕ ਹੈ ਜੀ।
ਨੰਬਰ ਚੁਰਾਨਵੇਂ ਛੇ ਸੌ ਪੰਤਾਲੀ ਉਨੱਤੀ ਛੇ ਸੌ ਪੰਜਾਹ।
ਠੀਕ ਹੈ ਜੀ, ਧੰਨਵਾਦ। ਹਾਂਜੀ ਬ్రో, ਆਪਾਂ ਤੁਹਾਨੂੰ ਪਤਾ ਵੀ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ ਆਏ ਹੋਏ ਆ ਤੇ ਤੁਹਾਨੂੰ ਪਤਾ ਵੀ ਆਪਾਂ ਨੇ ਉਰੇ ਕਾਫੀ ਵੀਡੀਓ ਜਿਹੜੀਆਂ ਆਪਣੇ ਚੈਨਲ ਤੇ ਆਉਣਗੇ, ਆਪਣੇ ਕਾਫੀ ਵੀਡੀਓ ਸ਼ੂਟ ਕਰੀ ਜਾਣੇ। ਬਾਕੀ ਤੁਸੀਂ ਆਪਣੇ ਚੈਨਲ ਤੇ ਜਾ ਕੇ ਸਾਰੇ ਵੀਡੀਓ ਦੇਖ ਸਕਦੇ ਹੋ। ਆਪਣੇ ਜੋ ਇੱਕ ਤੋਂ ਬਾਅਦ ਇੱਕ ਚੁਣਵੇਂ ਟਰੈਕਟਰਾਂ ਦੀਆਂ ਵੀਡੀਓ ਆਪਣੇ ਚੈਨਲ ਤੇ ਬਣਾਈਆਂ ਨੇ ਆਪਾਂ ਨੇ ਤੇ ਆਉਣਗੇ ਆਪਣੇ ਚੈਨਲ ਤੇ। ਬਾਕੀ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬਟਨ ਦਬਾ ਕੇ ਆਲ ਦੇ ਬਟਨ ਕਰੋ ਪ੍ਰੈਸ, ਤਾਂ ਵੀਡੀਓ ਨੂੰ ਲਾਈਕ, ਕਮੈਂਟ। ਧੰਨਵਾਦ ਜੀ।